ਪੰਜਾਬ ਦੇ ਰਾਜਪਾਲ banwarilalpurohit ਤੇ ਮੁੱਖ ਮੰਤਰੀ ਭਗਵੰਤ ਮਾਨ ਵਿਚਾਲੇ ਇੱਕ ਵਾਰ ਫਿਰ ਤੋਂ ਸ਼ਬਦੀ ਵਾਰ ਦੇਖਣ ਨੂੰ ਮਿਲ ਰਹੇ ਨੇ। ਦੱਸ ਦਈਏ ਕਿ ਬੀਤੇ ਦਿਨ ਰਾਜਪਾਲ ਸਰਹੱਦੀ ਖੇਤਰ ਦੇ ਦੌਰੇ ਤੇ ਸਨ ਤਾਂ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਬਹੁਤ ਬਿਜ਼ੀ ਵਿਅਕਤੀ ਨੇ, ਉਹ ਸਾਨੂੰ ਕੀ ਮਿਲਣਗੇ, ਉਹ ਤਾਂ ਆਪਣੇ ਡੀਜੀਪੀ ਤੇ ਚੀਫ ਸੈਕਟਰੀ ਨੂੰ ਨਹੀਂ ਮਿਲਦੇ। ਇਸ ਦਾ ਜਵਾਬ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ। ਸੀਐਮ ਮਾਨ ਨੇ ਕਿਹਾ ਕਿ ਰਾਜਪਾਲ ਸਾਨੂੰ ਪਰੇਸ਼ਾਨ ਕਰਨਾ ਚਾਹੁੰਦੇ ਨੇ, ਪਰ ਅਸੀਂ ਨਹੀਂ ਹੋਵਾਂਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਰਾਜਪਾਲ ਨੂੰ ਸਲਾਹ ਦਿੰਦੇ ਹੋਏ ਕਿਹਾ ਕਿ ਸੰਵਿਧਾਨਕ ਸਰੂਪ ਨੂੰ ਦੇਖਦੇ ਹੋਏ ਰਾਜਪਾਲ ਨੂੰ ਟਕਰਾਅ ਦਾ ਮਾਹੌਲ ਪੈਦਾ ਕਰਨ ਤੋਂ ਬਚਣਾ ਚਾਹੀਦਾ ਹੈ, ਇਸ ਲਈ ਉਹ ਸਾਡੇ ਨਾਲ ਪੰਗਾ ਨਾ ਲੈਣ। ਸੀਐਮ ਮਾਨ ਨੇ ਕਿਹਾ ਕਿ ਰਾਜਪਾਲ ਕਾਲਜਾਂ 'ਚ ਸੈਮੀਨਾਰਾਂ 'ਚ ਜਾਂਦੇ ਨੇ, ਜਿਵੇਂ ਮਰਜ਼ੀ ਜਾਣ, ਪਰ ਉਹ ਤਾਂ ਆਪਣੇ ਦੌਰਿਆਂ ਦੌਰਾਨ ਅੱਧੀ ਸਰਕਾਰ ਯਾਨੀ ਅਫਸਰ ਹੀ ਨਾਲ ਲੈ ਜਾਂਦੇ ਨੇ। ਉਹਨਾਂ ਕਿਹਾ ਕਿ ਰਾਜਪਾਲ ਇੱਕ ਸੰਵਿਧਾਨਕ ਅਹੁਦਾ ਹੈ। ਇਸੇ ਦੌਰਾਨ ਮੁੱਖ ਮੰਤਰੀ ਨੇ ਰਾਜਪਾਲ ਨੂੰ ਸਰਕਾਰ ਨਾਲ ਟਕਰਾਅ ਨਾ ਕਰਨ ਦੀ ਵੀ ਅਪੀਲ ਕੀਤੀ ਹੈ।
ਇਹਨੂੰ ਰਿਫਾਰਮਸ ਦੇ ਵਿੱਚ ਪਾਉਣਾ ਚਾਹੀਦਾ ਹੈ। ਡੈਮੋਕ੍ਰੇਸੀ 'ਚ ਨਾ ਇਲੈਕਟਡ ਲੋਕ ਜਿਹੜੇ ਨੇ ਉਹ ਫੈਸਲੇ ਲੈਂਦੇ ਨੇ, ਸਿਲੈਕਟਡ ਨਹੀਂ ਲੈਂਦੇ। ਹੁਣ ਮੈਂ ਚਾਂਸਲਰ ਲਾਉਣਾ, ਵਾਈਸ ਚਾਂਸਲਰ ਲਾਉਣਾ ਮੈਂ, ਤਾਂ ਲੋਕਾਂ ਵੱਲੋਂ 92 ਸੀਟਾਂ ਨਾਲ ਦੇ ਕੇ ਮੈਨੂੰ ਚੁਣਿਆ ਗਿਆ, ਤਾਂ ਡਿਸੀਜਨ ਤਾਂ ਇਲੈਕਟਡ ਹੀ ਲੈਣਗੇ ਨਾ। ਜੇ ਮੈਂ ਗਲਤ ਡਿਸੀਜਨ ਲੈ ਲੂੰਗਾ, ਅਗਲੇ ਇਲੈਕਸ਼ਨ ਦੇ ਵਿੱਚ ਲੋਕ ਮੈਨੂੰ ਹਟਾ ਦੇਣਗੇ, ਠੀਕ ਹੈ। ਪਰ ਇੱਥੇ ਕੀ ਹੈ, ਮੈਂ ਚੁਣ ਕੇ ਦੇਵਾਂਗਾ ਤਿੰਨ ਬੰਦੇ ਰਾਜਪਾਲ ਨੂੰ, ਰਾਜਪਾਲ ਉਹਨਾਂ ਚੋਂ ਇੱਕ ਬੰਦੇ ਨੂੰ ਸਿਲੈਕਟ ਕਰ ਲੂਗਾ। ਫਿਰ ਉਹ ਕੌਣ ਹੈ ਜੀ? ਸਿਲੈਕਟਡ। ਔਰ ਪਿਛਲੀਆਂ ਤਿੰਨ ਇਲੈਕਸ਼ਨਾਂ ਹਾਰਿਆ ਹੋਇਆ, ਤੇ ਫਿਰ ਇੱਥੇ ਚੱਲਦੀ ਕਿਹਦੀ? ਹਾਰਿਆ ਜਿੱਤੇ ਚੱਲਦੀ। ਸੋ ਇਹ ਰਿਫਾਰਮਸ ਦੇ ਵਿੱਚ ਆਉਣਾ ਚਾਹੀਦਾ ਹੈ ਕਿ ਜਿਹੜੇ ਡਿਸੀਜਨ ਨੇ ਗਵਰਨਮੈਂਟ ਨਾਲ ਰਿਲੇਟਡ, ਉਹ ਇਲੈਕਟਡ ਬੰਦੇ ਕਰਨ। ਕੱਲ੍ਹ ਨੂੰ ਗਲਤ ਡਿਸੀਜਨ ਹੋ ਗਿਆ ਤਾਂ ਉਹਨਾਂ ਨੂੰ ਲੋਕ ਸਜ਼ਾ ਦੇ ਦੇਣਗੇ, ਤੇ ਇਹਨਾਂ ਨੂੰ ਕੌਣ ਸਜ਼ਾ ਦੇਊਗਾ ਜੀ ਜੇ ਇਹਨਾਂ ਤੋਂ ਗਲਤ ਡਿਸੀਜਨ ਹੋ ਗਿਆ? ਇਹ ਤਾਂ ਕਿਸੇ ਹੋਰ ਸਟੇਟ ਦੇ ਬਣ ਜਾਣਗੇ ਜਾ ਕੇ, ਅਸੀਂ ਤਾਂ ਇੱਥੇ ਹੀ ਰਹਿਣਾ। ਸੋ ਉਹਨਾਂ ਨੇ ਬਿੱਲ ਰਾਸ਼ਟਰਪਤੀ ਜੀ ਨੂੰ ਭੇਜਤਾ, ਉਹਨਾਂ ਨੇ ਵਾਪਸ ਭੇਜਤਾ। ਅੱਗੇ ਅਸੀਂ ਸਲਾਹ ਲੈ ਰਹੇ ਹਾਂ, ਇਹ ਤਾਂ ਉਹਨਾਂ ਨੂੰ ਪੁੱਛ ਲਓ ਜਿਹਨੇ ਕੀਤਾ ਨਾ। ਨਹੀਂ, ਐਕਟ ਕੀ ਹੈ? ਐਕਟ ਤਾਂ ਸਿਲੈਕਟਡ ਤੇ ਇਲੈਕਟਡ 'ਚ ਫਰਕ ਹੈ। ਕਿਸੇ ਸੈਮੀਨਾਰ ਦਾ ਉਦਘਾਟਨ ਕਰਨ, ਯੂਨੀਵਰਸਿਟੀ 'ਚ ਕੋਈ ਹੋਰ ਕਿਸੇ ਵੱਡੇ ਪੱਧਰ ਦਾ ਕੋਈ ਸੈਮੀਨਾਰ ਹੋ ਰਿਹਾ ਉੱਥੇ ਜਾਣ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਪਿੰਡਾਂ 'ਚ ਉਹ ਦੌਰਾ ਕਰਨਗੇ, ਹੁਣ ਰੋਡ ਸ਼ੋਅ ਕਰਨਗੇ। ਤੇ ਮੇਰੀ ਅੱਧੀ ਅੱਧੀ ਸਰਕਾਰ ਲੈ ਜਾਂਦੇ ਮੇਰੀ ਨਾਲ। ਅੱਜ ਵੀ ਨਹੀਂ ਹੈਗੇ।
ਕੌਣ ਕਹਿੰਦਾ ਜੀ? ਕੌਣ ਕਹਿੰਦਾ ਜੀ? ਮੈਂ ਮਿਲਦਾ ਨਹੀਂ। ਮੈਂ ਤਾਂ ਹੁਣ ਤਾਂ ਅਜੇ ਸਹੁੰ ਚੁੱਕ ਸਮਾਗਮ 'ਚ ਇਕੱਠੇ ਸੀ। ਅਸਲ 'ਚ ਨਾ ਇਹ ਸਿਰਫ ਉਹੀ ਰਾਜਪਾਲ ਕਿਉਂ ਕਰ ਰਹੇ ਨੇ ਜਿੱਥੇ ਬੀਜੇਪੀ ਦੀ ਗਵਰਨਮੈਂਟ ਨਹੀਂ ਹੈਗੀ? ਜਿੱਥੇ ਬੀਜੇਪੀ ਦੀ ਗਵਰਨਮੈਂਟ ਹੈ, ਉੱਥੋਂ ਵਾਲੇ ਰਾਜਪਾਲ ਕਿਉਂ ਨਹੀਂ ਕਰਦੇ? ਤਾਂ ਕਾਰਨ ਉਹੀ ਉਹੀ ਤੰਗ ਕਰਨਾ ਬਸ, ਪਰ ਉਹ ਤੰਗ ਹੋਣ ਵਾਲੇ ਅਸੀਂ ਹੈ ਨਹੀਂ। ਪੰਜਾਬ ਨਾਲ ਇਸ ਕਿਸਮ ਦਾ ਕੋਈ ਪੰਗਾ ਲੈਣ ਦੀ ਕੋਸ਼ਿਸ਼ ਨਾ ਕਰਨ ਕਿ ਇੱਕ ਪਾਸੇ ਜਿਹੜਾ ਇਲੈਕਟਡ ਹੋਣ, ਇੱਕ ਪਾਸੇ ਸਿਲੈਕਟਡ ਹੋਣ, ਜਾਂ ਕੋਈ ਪੰਜਾਬ ਦੀ ਭਾਈਚਾਰਕ ਏਕਤਾ ਨੂੰ ਜਿਹੜਾ ਕੋਈ ਇਸ ਤਰ੍ਹਾਂ ਨੁਕਸਾਨ ਪਹੁੰਚੇ। ਮੈਂ ਆਦਰ ਸਹਿਤ ਬੇਨਤੀ ਕਰਦਾ, ਮੈਥੋਂ ਸੀਨੀਅਰ ਨੇ, ਵੱਡੇ ਨੇ, ਕਿ ਕਿਰਪਾ ਕਰਕੇ ਇਸ ਤਰ੍ਹਾਂ ਦਾ ਮਾਹੌਲ ਨਾ ਕ੍ਰੀਏਟ ਹੋ ਜੇ। ਕਿ ਮੈਂ ਚਾਹੁੰਦਾ ਕਿ ਚੰਗੇ ਸੰਬੰਧ ਬਣੇ ਰਹਿਣ, ਉਹ ਆਪਣਾ ਸੰਵਿਧਾਨਕ ਅਹੁਦਾ ਉਹਨਾਂ ਦਾ ਵੀ, ਉਹ ਆਪਣਾ ਫਰਜ਼ ਅਦਾ ਕਰਨ, ਅਸੀਂ ਆਪਣਾ ਫਰਜ਼ ਅਦਾ।
Subscribe to One India channel and never miss an update.